ਕਿ ਧਾਮੀ ਸਾਹਿਬ, 110 ਕਰੋੜ ਰੁਪਏ ਬਹੁਤ ਹੁੰਦੇ ਨੇ, ਤੁਹਾਡੇ ਲਈ ਨਹੀਂ, ਸਾਡੇ ਲਈ ਤਾਂ ਬਹੁਤ ਹੁੰਦੇ ਨੇ। ਜੇ ਮੈਂ ਤੁਹਾਡੇ 109 ਕਰੋੜ 99 ਲੱਖ ਰੁਪਏ ਦੀ ਬਚਤ ਕਰ ਦੇਵਾਂ ਫੇਰ? ਪਰ ਇਹ 110 ਕਰੋੜ ਰੁਪਏ ਧਰਮ ਪ੍ਰਚਾਰ ਲਈ ਖਰਚ ਨਹੀਂ ਕੀਤੇ ਜਾਣਗੇ, ਕਿਉਂਕਿ ਤੁਸੀਂ ਤਾਂ ਧਰਮ ਪ੍ਰਚਾਰ ਕਰ ਨਹੀਂ ਸਕਦੇ। ਜੇ ਤੁਸੀਂ ਅੱਗੇ ਲੱਗ ਕੇ ਜਾਓਗੇ, ਲੋਕਾਂ ਨੂੰ ਕਹੋਗੇ ਕਿ ਭਾਈ ਗੁਰੂ ਦੇ ਲੜ ਲੱਗੋ, ਅੰਮ੍ਰਿਤਧਾਰੀ ਬਣੋ, ਤਾਂ ਲੋਕ ਤੁਹਾਨੂੰ ਕੀ ਕਹਿਣਗੇ ਕਿ ਧਾਮੀ ਸਾਹਿਬ, ਤੁਸੀਂ ਸਿੱਖਾਂ ਦੀ ਸਿਰਮੌਰ ਸੰਸਥਾ ਦੇ ਪ੍ਰਧਾਨ ਹੋ, ਤੁਹਾਡੇ ਦੋ ਬੇਟੇ ਨੇ, ਦੋਨੇ ਹੀ ਪਤਿਤ ਨੇ। ਤਾਂ ਸਿਰਫ 1 ਲੱਖ ਰੁਪਇਆ ਵੀ ਨਹੀਂ ਖਰਚ ਆਊਗਾ, ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਦੇ ਲੜ ਲੱਗ ਜਾਣਗੇ ਪ੍ਰਾਣੀ, ਅੰਮ੍ਰਿਤ ਛਕ ਲੈਣਗੇ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ Dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਕੋਈ ਵੀ ਸਿੱਖ ਵਿਦਵਾਨ ਹਰਜਿੰਦਰ ਸਿੰਘ ਧਾਮੀ ਨੂੰ ਤਖਤਾਂ ਦੇ ਜਥੇਦਾਰਾਂ ਦੀ ਸੇਵਾ ਮੁਕਤੀ ਦੇ ਵਿਧੀ ਵਿਧਾਨ ਲਈ ਸੁਝਾਅ ਦੇਣ ਨੂੰ ਤਿਆਰ ਨਹੀਂ ਹੈ, ਕਿਉਂਕਿ ਹਰਜਿੰਦਰ ਸਿੰਘ ਧਾਮੀ ਆਪ ਅਕਾਲ ਤਖਤ ਦਾ ਭਗੌੜਾ ਹੈ ਅਤੇ ਅਕਾਲ ਤਖਤ ਦੇ ਭਗੌੜਿਆਂ ਲਈ ਹੀ ਇਹ ਸਭ ਕੁਝ ਕਰ ਰਿਹਾ ਹੈ। ਬੀਤੇ ਦਿਨਾਂ ਵਿੱਚ ਹਰਜਿੰਦਰ ਸਿੰਘ ਧਾਮੀ ਦੀ ਜੋ ਕਾਰਗੁਜ਼ਾਰੀ ਰਹੀ ਹੈ, ਉਹ ਸਭ ਜਾਣ ਚੁੱਕੇ ਹਨ। ਕਦੇ ਨੈਤਿਕਤਾ ਦੇ ਆਧਾਰ ਤੇ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਤੇ ਕਦੇ ਬਿਨਾਂ ਨੈਤਿਕਤਾ ਤੋਂ ਹੀ ਪ੍ਰਧਾਨਗੀ ਦੇ ਅਹੁਦੇ ਤੇ ਫਿਰ ਬਿਰਾਜਮਾਨ ਹੋ ਜਾਣਾ। ਸ਼੍ਰੀ akaltakthsahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਬਾਰ-ਬਾਰ ਕਹਿਣ ਤੇ ਵੀ, ਸੁਲਤਾਨ ਸਿੰਘ ਦੇ ਬਾਰ-ਬਾਰ ਕਹਿਣ ਤੇ ਵੀ ਇਹੀ ਹਰਜਿੰਦਰ ਸਿੰਘ ਧਾਮੀ ਪ੍ਰਧਾਨਗੀ ਸਾਂਭਣ ਲਈ ਤਿਆਰ ਨਹੀਂ ਹੋਇਆ। ਪਰ ਜਦੋਂ ਸੁਖਬੀਰ ਬਾਦਲ ਨੇ ਮਾਮੂਲੀ ਜਿਹਾ ਕਿਹਾ ਵੀ ਧਾਮੀ ਸਾਹਿਬ ਪ੍ਰਧਾਨਗੀ ਦੇ ਕੁਰਸੀ ਤੇ ਬਿਰਾਜਮਾਨ ਹੋ ਜਾਓ, ਇੱਕ ਮਿੰਟ ਨਹੀਂ ਲਾਇਆ, ਇਸ ਧਾਮੀ ਨੇ akaltakthsahib ਦੇ ਜਥੇਦਾਰ ਦੀ ਤੋਹੀਨ ਕੀਤੀ ਤੇ ਸੁਖਬੀਰ ਬਾਦਲ ਦੇ ਹੁਕਮ ਦੀ ਪਾਲਣਾ ਕੀਤੀ। ਇੱਕ ਤਾਂ ਇਸ ਕਰਕੇ, ਦੂਜਾ ਇਹ ਕਿ ਜੋ ਮੌਜੂਦਾ ਹਾਊਸ ਹੈ ਇਹਦੀ ਮਿਆਦ ਖਤਮ ਹੋ ਚੁੱਕੀ ਹੈ।
ਵੱਧ ਤੋਂ ਵੱਧ 2 ਜਾਂ 2.5 ਮਹੀਨੇ ਇਹਦੀ ਮਿਆਦ ਹੈ। ਜੂਨ ਮਹੀਨੇ 'ਚ, ਐਸੇ ਜੂਨ ਮਹੀਨੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ। ਅਕਾਲ ਤਖਤ ਦੇ ਭਗੌੜਿਆਂ ਦੇ ਹਾਊਸ ਚੋਂ ਕੋਈ ਵੀ ਮੈਂਬਰ ਸਮੇਤ ਧਾਮੀ ਦੇ ਜਿੱਤ ਕੇ ਆਉਣ ਦੀ ਆਸ ਨਾ ਕਰੇ ਤੇ ਨਾ ਹੀ ਜਿੱਤ ਕੇ ਆਉਣਾ ਹੈ। ਇਸੇ ਕਰਕੇ ਕੋਈ ਸਿੱਖ ਵਿਦਵਾਨ ਹੁੰਗਾਰਾ ਨਹੀਂ ਦੇ ਰਿਹਾ। ਦੇਵੇ ਵੀ ਕਿਉਂ? ਸਾਰੇ ਸਿੱਖ ਵਿਦਵਾਨਾਂ ਨੂੰ ਇਹ ਪਤਾ ਹੈ ਕਿ akaltakthsahib ਦੇ ਜਥੇਦਾਰ ਰਹੇ ਜੋਗਿੰਦਰ ਸਿੰਘ ਵੇਦਾਂਤੀ ਨੇ ਇਹ ਮਤਾ ਪਾਸ ਕਰ ਦਿੱਤਾ ਸੀ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦੇ ਵਿਧੀ ਵਿਧਾਨ ਦਾ। ਉਸ ਲਈ ਇੱਕ ਕਮੇਟੀ ਵੀ ਨਿਯੁਕਤ ਕਰ ਦਿੱਤੀ ਸੀ, ਜਿਹਦੇ ਵਿੱਚ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਸਪਾਲ ਸਿੰਘ ਤੇ ਹੋਰ ਸਿੱਖ ਵਿਦਵਾਨ ਵੀ ਸ਼ਾਮਲ ਸਨ। ਪਰ ਕਿਸੇ ਵੀ ਪ੍ਰਧਾਨ ਨੇ ਇਸੇ ਵਿਧੀ ਵਿਧਾਨ ਦੇ ਮਤੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਪ੍ਰਧਾਨ ਦੀ ਅਲਮਾਰੀ ਵਿੱਚ ਇਹ ਖਰੜਾ ਬੰਦ ਪਿਆ ਹੈ। ਫਿਰ ਧਾਮੀ, ਹਰਜਿੰਦਰ ਸਿੰਘ ਧਾਮੀ, ਕੀ ਤੈਨੂੰ ਪਤਾ ਨਹੀਂ ਕਿਉਂ ਡਰਾਮੇਬਾਜ਼ੀ ਕਰ ਰਿਹਾ ਹੈ? ਇਹ ਤੇਰੀ ਸਾਰੀ ਡਰਾਮੇਬਾਜ਼ੀ ਜੋ ਹੈ ਇਸ ਲਈ ਕੀਤੀ ਹੈ ਕਿ ਪੰਥਕ ਧਿਰਾਂ ਕੁਝ ਸ਼ਾਂਤ ਰਹਿਣ ਤੇ ਉਹ ਤੁਹਾਡੇ ਬਜਟ ਇਜਲਾਸ ਵਿੱਚ ਕੋਈ ਵਿਘਨ ਨਾ ਪਾਉਣ। ਧਾਮੀ, ਸ਼੍ਰੋਮਣੀ ਕਮੇਟੀ ਦੇ ਬਜਟ ਇਜਲਾਸ ਵਿੱਚ ਕਿਸ ਬਜਟ 'ਚ ਕਿਸੇ ਨੇ ਕੋਈ ਵਿਘਨ ਨਹੀਂ ਸੀ ਪਾਉਣਾ। ਇਹ ਤੁਹਾਡੇ ਅੰਦਰਲਾ ਪਾਪ ਸੀ, ਤੁਹਾਡੇ ਅੰਦਰਲੀ ਬੇਈਮਾਨੀ ਸੀ। ਕਿਸੇ ਨੇ ਵਿਘਨ ਨਹੀਂ ਸੀ ਪਾਉਣਾ, ਬਲਕਿ ਸਾਰਿਆਂ ਨੇ ਬਜਟ ਪਾਸ ਕਰਨ ਦੇ ਹੱਕ ਵਿੱਚ ਵੋਟਾਂ ਪਾਈਆਂ। ਜੇ ਬਜਟ ਦੀ ਗੱਲ ਕਰੀਏ, 1386 ਕਰੋੜ ਤੇ 47 ਲੱਖ ਦਾ ਬਜਟ ਜੋ ਹੈ ਉਹ ਸਰਬਸੰਮਤੀ ਨਾਲ ਪਾਸ ਹੋਇਆ ਹੈ। ਬਹੁਤ ਵਧੀਆ ਗੱਲ ਹੈ, ਇਸ ਤੇ ਕੋਈ ਟਕਰਾਅ ਹੋਣਾ ਹੀ ਨਹੀਂ ਸੀ। ਇਹ ਤਾਂ ਇਹਨਾਂ ਨੂੰ ਇਹਨਾਂ ਦਾ ਅੰਦਰਲਾ ਪਾਲਾ ਮਾਰ ਰਿਹਾ ਸੀ। 110 ਕਰੋੜ ਰੁਪਏ ਇਹਨਾਂ ਨੇ ਧਰਮ ਪ੍ਰਚਾਰ ਲਹਿਰ ਨੂੰ ਹੋਰ ਪ੍ਰਚੰਡ ਕਰਨ ਲਈ ਉਸਦੇ ਖਾਤੇ ਵਿੱਚ ਪਾਏ ਨੇ। ਬਹੁਤ ਵਧੀਆ ਗੱਲ ਹੈ, ਪਰ ਇਹ 110 ਕਰੋੜ ਰੁਪਏ ਧਰਮ ਪ੍ਰਚਾਰ ਲਈ ਖਰਚ ਨਹੀਂ ਕੀਤੇ ਜਾਣਗੇ। ਇਹ ਇਹਨਾਂ ਦੇ ਜੋ ਮੈਂਬਰ ਨੇ, ਜੋ ਇਹਨਾਂ ਦੇ ਚਹੇਤੇ ਨੇ, ਉਹਨਾਂ ਦੇ ਤੋਰੇ ਫੇਰੇ ਤੇ ਹੀ ਖਰਚ ਹੋਣਗੇ। ਸਾਨੂੰ ਪਤਾ ਹੈ। ਮੈਂ ਜੇ ਇਹਨਾਂ ਦਾ ਪਿਛਲਾ ਖਾਤਾ ਖੋਲ੍ਹਦਾ ਤੁਹਾਡੇ ਸਾਹਮਣੇ, 2017, 1 ਜੁਲਾਈ 2017, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਪਾਵਨ ਧਰਤੀ ਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦੀ ਪ੍ਰਧਾਨਗੀ ਹੇਠ ਬਹੁਤ ਭਾਰੀ ਇਕੱਠ ਹੋਇਆ।
ਭਾਵੇਂ ਉਸ ਇਕੱਠ ਵਿੱਚ ਸਿੱਖ ਸੰਗਤਾਂ ਘੱਟ, ਸ਼੍ਰੋਮਣੀ ਕਮੇਟੀ ਦੇ ਸਕੂਲਾਂ ਕਾਲਜਾਂ ਦੇ ਵਿਦਿਆਰਥੀ, ਅਧਿਆਪਕ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ, ਇੱਥੋਂ ਤੱਕ ਕਿ ਇਹਨਾਂ ਦੀਆਂ ਵੈਨਾਂ ਤੇ ਬੱਸਾਂ ਦੇ ਡਰਾਈਵਰ ਵੀ ਉਸ ਇਕੱਠ ਵਿੱਚ ਹੁੰਮ ਹੁਮਾ ਕੇ ਪੁੱਜੇ ਸਨ। ਮੈਂ ਉਦੋਂ ਪੱਤਰਕਾਰਤਾ ਦੀ ਡਿਊਟੀ ਉੱਥੇ ਨਿਭਾ ਰਿਹਾ ਸੀ। ਇਹ ਇਕੱਠ ਇਹ ਦਾਅਵਾ ਕੀਤਾ ਗਿਆ ਸੀ ਕਿ ਅੱਜ ਤੋਂ ਇਸ ਇਲਾਕੇ ਵਿੱਚ ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਕੀਤਾ ਜਾਵੇਗਾ। ਮੈਂ ਬਡੂੰਗਰ ਨੂੰ ਪ੍ਰੈਸ ਕਾਨਫਰੰਸ ਸਵਾਲ ਵੀ ਕੀਤੇ ਸੀ, ਬਡੂੰਗਰ ਸਾਹਿਬ ਦੱਸੋ ਕਿਵੇਂ ਪ੍ਰਚੰਡ ਕਰੋਗੇ? ਕਹਿੰਦੇ ਪ੍ਰਚਾਰ ਕਰਾਂਗੇ। ਮੈਂ ਪ੍ਰਚਾਰ ਤੁਹਾਡਾ ਪਹਿਲਾਂ ਹੋ ਹੀ ਜਾਂਦਾ ਹੈ, ਪ੍ਰਚੰਡ ਕਿਵੇਂ ਕਰੋਗੇ, ਕੀ ਰੂਪ ਰੇਖਾ ਹੈ ਤੁਹਾਡੇ ਕੋਲੇ? ਤਿੰਨ ਵਾਰ ਕੋਈ ਜਵਾਬ ਨਹੀਂ ਦੇ ਸਕਿਆ। ਹਾਰ ਕੇ ਮੈਨੂੰ ਕਿਹਾ ਵੀ ਚੁੱਪ ਕਰੋ ਜੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਵੀ ਉਦੋਂ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨਿਯੁਕਤ ਹੋ ਚੁੱਕੇ ਸੀ। ਉਸੇ ਦਿਨ ਹੀ 1 ਜੁਲਾਈ 2017 ਨੂੰ ਮੋਦੀ ਸਰਕਾਰ ਨੇ GST ਲਾਗੂ ਕੀਤੀ ਸੀ। 2017 ਤੋਂ ਲੈ ਕੇ ਅੱਜ ਤੱਕ ਦਮਦਮਾ ਸਾਹਿਬ ਦੀ ਧਰਤੀ ਤੇ ਇਹਨਾਂ ਸ਼੍ਰੋਮਣੀ ਕਮੇਟੀ ਵਾਲਿਆਂ ਦੀ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਹੋਣ ਦੀ ਬਜਾਏ ਧੁਖ ਵੀ ਨਹੀਂ ਰਹੀ, ਜਦੋਂ ਕਿ ਇਹਦੇ ਮੁਕਾਬਲੇ ਤੇ ਹਜ਼ਾਰਾਂ ਲੋਕ ਧਰਮ ਪਰਿਵਰਤਨ ਕਰ ਚੁੱਕੇ ਨੇ। ਕਿਉਂ ਕਰ ਚੁੱਕੇ ਨੇ, ਉਹ ਇੱਕ ਵੱਖਰਾ ਵਿਸ਼ਾ ਹੈ, ਕਿਉਂਕਿ ਉਹ ਇਹਨਾਂ ਵਾਂਗੂ ਜਿਵੇਂ 110 ਕਰੋੜ ਇਹਨਾਂ ਨੇ ਆਪਣੇ ਤੋਰੇ ਫੇਰੇ ਲਈ ਕੱਢਿਆ, ਉਹ ਇਦਾਂ ਨਹੀਂ ਖਰਚ ਕਰਦੇ। ਉਹ ਲੋੜਵੰਦਾਂ ਦੀ ਵਿੱਦਿਆ ਤੇ ਸਿਹਤ ਸਹੂਲਤਾਂ ਤੇ ਖਰਚ ਕਰਦੇ ਨੇ। ਇਸੇ ਕਰਕੇ ਉਹ ਦਿਨੋਂ ਦਿਨ ਲੋਕ ਜਿਹੜੇ ਹੈਗੇ ਆ ਉਧਰ ਖਿੱਚੇ ਜਾ ਰਹੇ ਨੇ। ਇਹ ਤਾਂ ਹੈ। ਹਾਂ, ਇੱਕ ਮੈਂ ਧਾਮੀ ਸਾਹਿਬ ਨੂੰ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ। Dard e - qaum channel ਵੱਲੋਂ ਇੱਕ ਸੁਝਾਅ ਇਹ ਦੇਣਾ ਚਾਹੁੰਦੇ ਹਾਂ ਕਿ ਧਾਮੀ ਸਾਹਿਬ 110 ਕਰੋੜ ਰੁਪਏ ਬਹੁਤ ਹੁੰਦੇ ਨੇ, ਤੁਹਾਡੇ ਲਈ ਨਹੀਂ ਸਾਡੇ ਲਈ ਤਾਂ ਬਹੁਤ ਹੁੰਦੇ ਨੇ। ਜੇ ਮੈਂ ਤੁਹਾਡੇ 109 ਕਰੋੜ 99 ਲੱਖ ਰੁਪਏ ਦੀ ਬਚਤ ਕਰ ਦੇਵਾਂ ਤੇ ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਕਰ ਦੇਵਾਂ, ਫੇਰ ਵੈਸੇ ਤਾਂ ਕਹਿੰਦੇ ਵੀ ਘਰੋਂ ਖਾ ਕੇ ਕੋਈ ਕਿਸੇ ਨੂੰ ਅਕਲ ਨਹੀਂ ਦਿੰਦਾ, ਪਰ ਫੇਰ ਵੀ ਕਿਉਂਕਿ ਧਰਮ ਦਾ ਮਸਲਾ ਹੈ, ਬੇਅਕਲਾਂ ਨੂੰ ਅਕਲ ਦੇਣੀ ਸਾਡਾ ਫਰਜ਼ ਬਣਦਾ ਹੈ। ਧਾਮੀ ਸਾਹਿਬ, ਸਿਰਫ 1 ਲੱਖ ਰੁਪਇਆ ਮੈਂ ਖਰਚ ਕਰਾਉਣਾ ਚਾਹੁੰਦਾ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਲਈ।
ਜੇ ਤੁਸੀਂ ਮੰਨੋ ਤਾਂ ਵਾਕਈ ਇਹ ਲਹਿਰ ਪ੍ਰਚੰਡ ਹੋਵੇਗੀ, ਕਿਉਂਕਿ ਤੁਸੀਂ ਤਾਂ ਧਰਮ ਪ੍ਰਚਾਰ ਕਰ ਨਹੀਂ ਸਕਦੇ। ਜੇ ਤੁਸੀਂ ਅੱਗੇ ਲੱਗ ਕੇ ਜਾਓਗੇ, ਲੋਕਾਂ ਨੂੰ ਕਹੋਗੇ ਕਿ ਭਾਈ ਗੁਰੂ ਦੇ ਲੜ ਲੱਗੋ, ਅੰਮ੍ਰਿਤਧਾਰੀ ਬਣੋ, ਤਾਂ ਲੋਕ ਤੁਹਾਨੂੰ ਕੀ ਕਹਿਣਗੇ ਕਿ ਧਾਮੀ ਸਾਹਿਬ, ਤੁਸੀਂ ਸਿੱਖਾਂ ਦੀ ਸਿਰਮੌਰ ਸੰਸਥਾ ਦੇ ਪ੍ਰਧਾਨ ਹੋ, ਤੁਹਾਡੇ ਦੋ ਬੇਟੇ ਨੇ, ਦੋਨੇ ਹੀ ਪਤਿਤ ਨੇ। ਜੋ ਬੇਟੇ ਹੀ ਪਤਿਤ ਨੇ ਤਾਂ ਬਾਕੀ ਪਰਿਵਾਰ ਤਾਂ ਪਤਿਤ ਹੋਊਗਾ ਹੀ ਹੋਊਗਾ। ਇੱਕ ਦੂਜਾ, ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਰਹੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਟ੍ਰਿਪਲ MA ਵਿਦਵਾਨ, ਉਹਨਾਂ ਦੇ ਪਰਿਵਾਰ ਦੀ ਵੀ ਇਹੀਓ ਹਾਲਤ ਹੈ। ਨੰਬਰ 3, ਸਿੱਖਾਂ ਦੀ ਸਿਰਮੌਰ ਸੰਸਥਾ ਦੇ ਸਕੱਤਰ ਸਰਦਾਰ ਬਹਾਦਰ ਸਰਦਾਰ ਪ੍ਰਤਾਪ ਸਿੰਘ ਜੀ, ਉਹਨਾਂ ਦੇ ਪਰਿਵਾਰ ਦੀ ਕੀ ਪੋਜੀਸ਼ਨ ਹੈ? ਆਹ ਦੇਖੋ ਜਰਾ ਇੱਕ ਫੋਟੋ। ਉਹਨਾਂ ਦੇ ਸੁਪੁੱਤਰ, ਉਹਨਾਂ ਦੀ ਨੂੰਹ ਰਾਣੀ, ਦੋਨੋਂ ਹੀ ਪਤਿਤ ਨੇ। ਨੂੰਹ ਰਾਣੀ ਨੇ ਤਾਂ ਸਿਰ ਤੇ ਦੁਪੱਟਾ ਵੀ ਨਹੀਂ ਲਿਆ ਹੋਇਆ। ਪ੍ਰਤਾਪ ਸਿੰਘ ਸਕੱਤਰ ਸਾਹਿਬ ਤੇ ਸਰਦਾਰ ਹੋਰ ਸਿੰਘ ਬੜੇ ਜਚ ਫਜ ਕੇ ਤਸਵੀਰਾਂ ਖਿਚਾ ਰਹੇ ਨੇ, ਫੋਟੋਆਂ ਖਿਚਾ ਰਹੇ ਨੇ। ਓਏ ਸ਼ਰਮ ਆਉਣੀ ਚਾਹੀਦੀ ਆ ਓਏ ਪ੍ਰਤਾਪ ਸਿੰਘ ਤੈਨੂੰ। ਓਏ ਤੂੰ ਸਕੱਤਰ ਹੈ ਸ਼੍ਰੋਮਣੀ ਕਮੇਟੀ ਦਾ, ਤੇਰਾ ਪਰਿਵਾਰ ਪਤਿਤ ਹੈ, ਬੇਅਮਰਤੀ ਹੈ। ਅੱਗੇ ਚੱਲੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ, ਮੀਤ ਸਕੱਤਰ, ਮੈਨੇਜਰ ਅਤੇ ਬਾਕੀ ਹੋਰ ਮੁਲਾਜ਼ਮ, ਉਹਨਾਂ ਚੋਂ ਕਿੰਨੇ ਪਰਸੈਂਟ ਅੰਮ੍ਰਿਤਧਾਰੀ ਨੇ? ਤਕਰੀਬਨ ਤਕਰੀਬਨ ਅੱਧ ਪਚੱਧ ਅੰਮ੍ਰਿਤਧਾਰੀ ਹੋ ਸਕਦਾ, ਬਾਕੀ ਤਾਂ ਸਾਰੇ ਰੋਮਾਂ ਦੀ ਬੇਅਦਬੀ ਕਰਦੇ ਨੇ। ਨੋਟ ਕਰੋ, ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ, ਪਾਵਨ ਧਰਤੀ, ਉੱਥੋਂ ਦਾ ਦਰਸ਼ਨੀ ਪਹਿਲਵਾਨ ਮੈਨੇਜਰ ਸਰਦਾਰ ਗੁਰਦੀਪ ਸਿੰਘ ਕੰਗ, ਜਿਹਨੂੰ ਨਾ ਸ਼ਰਮ ਤੇ ਨਾ ਭੋਰਾ ਸੰਗ। ਜਿਹੜੀ ਫੋਟੋ ਅਸੀਂ ਤੁਹਾਨੂੰ ਦਿਖਾਈ ਹੈ, ਇਹ ਜਥੇਦਾਰ ਕਰਨੈਲ ਸਿੰਘ ਪੰਜੋਲੀ ਨੇ ਕਿਤੇ ਨਸ਼ਰ ਕਰਤੀ ਵੀ ਦੇਖੋ ਜੀ, ਆਹ ਹਾਲ ਹੈ ਸਾਡੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਦਾ। ਉਹਦੇ ਜਵਾਬ ਵਿੱਚ ਆਹ ਕਿਲੋਮੀਟਰ ਲੰਮਾ ਲੈਟਰ ਲਿਖ ਮਾਰਿਆ ਫੇਸਬੁੱਕ ਤੇ, ਜਿਹਦੇ 'ਚ ਇਹ ਕਹਿੰਦਾ ਮੈਨੇਜਰ, ਕਹਿੰਦਾ ਵੀ ਅੰਮ੍ਰਿਤ ਛਕਣਾ, ਗੁਰੂ ਦੇ ਲੜ ਲੱਗਣਾ ਤਾਂ ਬਹੁਤ ਵਧੀਆ ਗੱਲ ਹੈ, ਪਰ ਕੀ ਬੇਅੰਮ੍ਰਿਤੀਏ ਵਧੀਆ ਇਨਸਾਨ ਨਹੀਂ ਹੁੰਦੇ? ਕੰਗ, ਇਹ ਤੈਨੂੰ ਪੰਜੋਲੀ ਨੇ ਕਦੋਂ ਕਿਹਾ ਵੀ ਨਹੀਂ ਹੁੰਦੇ? ਪਰ ਜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋਣ, ਉਹਨਾਂ ਦਾ ਇਹ ਹਾਲ ਹੋਵੇ, ਉਹਨਾਂ ਨੂੰ ਕਿਹਾ, ਕਿਸੇ ਹੋਰ ਨੂੰ ਨਹੀਂ ਕਿਹਾ। ਜਿਸ ਪਰਿਵਾਰ ਨੇ ਫਤਿਹਗੜ੍ਹ ਸਾਹਿਬ ਨੂੰ ਟਰੈਕਟਰ ਦਾਨ ਕੀਤਾ ਹੈ, ਹੋਰ ਵੀ ਦਾਨ ਕਰਦੇ ਰਹੇ ਨੇ, ਦਸਵੰਧ ਕੱਢਦੇ ਰਹੇ ਨੇ, ਉਹ ਸਤਿਕਾਰਯੋਗ ਨੇ। ਬਾਕੀ ਸਾਰੇ ਦੇ ਧਰਮ ਵੀ ਸਾਡੇ ਲਈ ਸਤਿਕਾਰਯੋਗ ਨੇ, ਉਹਨਾਂ ਨੂੰ ਉਹਨਾਂ ਦਾ ਧਰਮ ਮੁਬਾਰਕ। ਇਹ ਤਾਂ ਪੰਜੋਲੀ ਨੇ ਨਹੀਂ ਕਿਹਾ ਨਾ, ਇਹ ਤੁਹਾਨੂੰ ਕਿਹਾ। ਐਡੇ ਐਡੇ, ਮੇਰਾ ਖਿਆਲ ਹੈ ਵੀ ਤੇਰਾ ਦਾੜ੍ਹਾ ਕਿੰਨਾ ਖੂਬਸੂਰਤ ਹੈ, ਪਰਸਨੈਲਿਟੀ ਹੈ, ਤੇਰੇ ਮੂੰਹੋਂ ਇਹ ਗੱਲ ਜੱਚਦੀ ਨਹੀਂ। ਇਹ ਸਿੱਖਾਂ ਤੇ ਲਾਗੂ ਹੁੰਦਾ, ਕਿਸੇ ਹੋਰ ਤੇ ਨਹੀਂ। ਕੰਗ ਸਾਹਿਬ, ਤੁਹਾਡੇ ਬਿਆਨ ਮੇਰੇ ਕੋਲੇ ਪੜ੍ਹਨ ਦਾ ਪੂਰਾ ਟਾਈਮ ਨਹੀਂ, ਤੁਸੀਂ ਬਹੁਤ ਕੁਝ ਗੰਦ ਘੋਲਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਤੈਨੂੰ ਤੇਰਾ ਦਾੜ੍ਹਾ ਰੱਖ ਕੇ ਦੇਖ ਕੇ ਮੈਨੇਜਰ ਰੱਖ ਲਿਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਸਮਝ ਨਹੀਂ ਆਉਂਦੀ ਕਿਹਨੇ ਰੱਖਿਆ। ਲਾਜ਼ਮੀ ਸਿਫਾਰਸ਼ੀ ਹੋਏਗਾ ਤੇ ਤੈਨੂੰ ਫਤਿਹਗੜ੍ਹ ਸਾਹਿਬ ਤੋਂ ਅਸਤੀਫਾ ਦੇ ਕੇ ਕਿਤੇ ਹੋਰ ਗੁੰਮਨਾਮ ਜਗ੍ਹਾ ਤੇ ਚਲੇ ਜਾਣਾ ਚਾਹੀਦਾ। ਬੜੀ ਸ਼ਰਮ ਦੀ ਗੱਲ ਹੈ। ਇਹ ਜੋ ਕੁਝ ਕੁ ਚੰਦ ਕੁ ਸ਼ਬਦ ਧਾਮੀ ਸਾਹਿਬ ਮੈਂ ਕਹੇ ਨੇ, ਜੇ ਤੁਸੀਂ ਧਰਮ ਪ੍ਰਚਾਰ ਲਹਿਰ ਨੂੰ ਆਪਣੀ ਹੀ ਘਰੋਂ, ਬਡੂੰਗਰ ਦੇ ਘਰੋਂ, ਸਕੱਤਰ ਦੇ ਘਰੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਦੇ ਘਰੋਂ ਸ਼ੁਰੂ ਕਰੋ ਤਾਂ ਸਿਰਫ 1 ਲੱਖ ਰੁਪਈਆ ਵੀ ਨਹੀਂ ਖਰਚ ਆਊਗਾ, ਹਜ਼ਾਰਾਂ ਦੀ ਗਿਣਤੀ ਵਿੱਚ ਗੁਰੂ ਦੇ ਲੜ ਲੱਗ ਜਾਣਗੇ ਪ੍ਰਾਣੀ, ਅੰਮ੍ਰਿਤ ਛਕ ਲੈਣਗੇ। ਇਹਨਾਂ ਨੂੰ ਦੇਖ ਕੇ ਲੱਖਾਂ ਲੋਕ ਹੋਰ ਅੰਮ੍ਰਿਤਪਾਨ ਕਰ ਲੈਣਗੇ। ਜਿੰਨੀ ਦੇਰ ਤੁਸੀਂ ਆਪਣੇ ਘਰੋਂ ਸ਼ੁਰੂ ਨਹੀਂ ਕਰਦੇ, ਤੁਹਾਡੇ ਕਹੇ ਤੋਂ ਕੋਈ ਵੀ ਅੰਮ੍ਰਿਤਪਾਨ ਨਹੀਂ ਕਰੂਗਾ। ਸਵਾਲ ਹੀ ਤੁਹਾਡੇ ਤੇ ਕਰਨਗੇ, ਪਹਿਲਾਂ ਆਪਣੇ ਘਰੋਂ ਸ਼ੁਰੂ ਕਰੋ, ਤੁਸੀਂ ਸਾਨੂੰ ਕਿਉਂ ਸਿੱਖਿਆ ਦੇਣ ਆਏ ਹੋ? ਨੋਟ ਕਰੋ, ਨਹੀਂ ਤੁਹਾਡਾ 110 ਕਰੋੜ ਇਹ ਤੁਹਾਡਾ ਨਹੀਂ, ਇਹ ਸਾਡਾ ਹੈ। 2.5 ਮਹੀਨਿਆਂ ਤੋਂ ਬਾਅਦ ਸਾਡਾ ਕਬਜ਼ਾ ਹੋਣਾ ਹੈ, ਤੁਹਾਡਾ ਕਬਜ਼ਾ ਚੱਕਿਆ ਜਾਣਾ। ਬੇਈਮਾਨੋ, ਤੁਹਾਡਾ ਕਬਜ਼ਾ ਨਹੀਂ ਰਹਿਣਾ। ਤੁਸੀਂ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੁਸੀਂ ਸ਼੍ਰੀ akaltakthsahib, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਅਕਸ ਨੂੰ ਢਾਹ ਹੀ ਨਹੀਂ ਲਾਈ, ਭੱਠਾ ਤੱਕ ਬਹਾਤਾ। ਸਾਡੀਆਂ ਜਨਰੇਸ਼ਨਾਂ ਤੁਹਾਡੇ ਤੋਂ ਕੀ ਸਿੱਖਿਆ ਲੈਣਗੀਆਂ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਇਹ ਹਾਲ ਹੈ, ਸਕੱਤਰਾਂ ਦਾ ਇਹ ਹਾਲ ਹੈ, ਸ਼ਰਮ ਕਰੋ। ਪਹਿਲਾਂ ਆਪਣੇ ਘਰੋਂ ਇਹ ਲਹਿਰ ਸ਼ੁਰੂ ਕਰੋ ਤੇ ਜਿਹੜਾ 109 ਕਰੋੜ 99 ਲੱਖ ਰੁਪਈਆ ਬਚੂਗਾ, ਉਹ ਲੋੜਵੰਦਾਂ ਦੇ ਪਰਿਵਾਰਾਂ ਦੀ ਸਿਹਤ ਸਹੂਲਤਾਂ ਤੇ ਵਿੱਦਿਆ ਤੇ ਖਰਚ ਕਰੋ, ਤਾਂ ਕਿ ਉਹਨਾਂ ਨੂੰ ਤੁਹਾਡੇ ਕਹਿਣ ਦੀ ਲੋੜ ਨਾ ਪਏ, ਆਪਣੇ ਆਪ ਗੁਰੂ ਦੇ ਲੜ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।